ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਆਪ ਜੀ ਤੁਸੀਂ ਸਭ ਦੇਖ ਰਹੇ ਹੋ ਸ਼੍ਰੀ ਗਿਆਨਸਥਲ ਮੰਦਰ ਸੁਭਾਨੀ ਬਿਲਡਿੰਗ ਚੌਂਕ ਤੋਂ ਤਿੰਨ ਸੌ ਚੌਂਤੀਵੇਂ ਰਾਸ਼ਨ ਵਿਤਰਨ ਸਮਾਰੋਹ ਦੀਆਂ ਝਲਕੀਆਂ, ਜੋ ਕਿ ਸਾਡੇ ਆਦਰਨੀਏ ਸ਼੍ਰੀ ਜਗਦੀਪ ਬਜਾਜ ਜੀ ਦਾ ਜੋ ਕਿ ਲਗਾਇਆ ਹੋਇਆ ਹੈ ਬੂਟਾ, ਅੱਜ ਜੋ ਕਿ ਵਿਸ਼ਾਲ ਇੱਕ ਰੁੱਖ ਦੀ ਤਰ੍ਹਾਂ ਕੰਮ ਕਰ ਰਿਹਾ ਹੈ, ਜਿਸ ਦੇ ਵਿੱਚ ਸਾਡੇ ਬਹੁਤ ਹੀ ਆਦਰਨੀਏ ਸਾਡੇ ਵਿਜੇ ਕੁਮਾਰ ਚੋਪੜਾ ਜੀ, ਸਾਡੇ ਚੇਅਰਮੈਨ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਹਰ ਮਹੀਨੇ ਦੂਜੇ ਐਤਵਾਰ ਇਹ ਪ੍ਰੋਗਰਾਮ ਹੁੰਦਾ ਵਾ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਪ੍ਰਧਾਨ ਪ੍ਰਵੀਨ ਬਜਾਜ ਜੀ, ਜਨਰਲ ਸੈਕਟਰੀ ਸਾਡੇ ਰਮੇਸ਼ ਗੁੰਬਰ ਜੀ, ਸਾਡੇ ਯੁਵਾ ਦੀ ਟੀਮ ਸਾਰੀ, ਸਾਡੇ ਸੋਨੂ ਬਜਾਜ ਜੀ, ਸਾਰਿਆਂ ਦੇ ਨਾਲ ਮਿਲ ਕੇ ਅਸੀਂ ਜੋ ਕਿ ਰਾਸ਼ਨ ਵਿਤਰਨ ਸਮਾਰੋਹ ਸਾਰੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਕਰਦੇ ਆ ਰਹੇ ਹਾਂ ਤੇ ਆਸ ਕਰਦੇ ਹਾਂ ਇਸੇ ਤਰ੍ਹਾਂ ਦਾਨੀ ਸੱਜਣ ਜਿਸ ਤਰੀਕੇ ਨਾਲ ਸਾਡੇ ਮੰਦਿਰ ਦੇ ਨਾਲ ਜੁੜੇ ਹੋਏ ਨੇ, ਜਿਸ ਤਰੀਕੇ ਨਾਲ ਤੁਹਾਡਾ ਸਹਿਯੋਗ ਮਿਲਦਾ ਹੈ, ਜਿਹੜੇ ਹਜੇ ਤੱਕ ਦਾਨੀ ਸਾਡੇ ਨਾਲ ਨਹੀਂ ਜੁੜੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਇਸ ਮੰਦਿਰ ਦੇ ਵਿੱਚ ਆਓ, ਆ ਕੇ ਦੇਖੋ ਕਿਸ ਤਰੀਕੇ ਨਾਲ ਜਿਸ ਸਮਾਜ ਦੀਆਂ ਸੇਵਾ ਹੋ ਰਹੀਆਂ ਨੇ। ਜਿਹੜੀਆਂ ਜ਼ਰੂਰਤਮੰਦ ਬੀਬੀਆਂ ਨੇ ਉਹਨਾਂ ਨੂੰ ਜਿੱਥੇ ਰਾਸ਼ਨ ਦਿੱਤਾ ਜਾ ਰਿਹਾ, ਉਹਨਾਂ ਦੇ ਨਾਲ ਨਾਲ ਬੱਚਿਆਂ ਨੂੰ ਪਾਠ ਸਮੱਗਰੀ ਵੀ ਦਿੱਤੀ ਜਾ ਰਹੀ ਹੈ। ਉਹਨਾਂ ਦੇ ਨਾਲ ਨਾਲ ਆਪਣੀਆਂ ਬੱਚਿਆਂ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਉੱਪਰ computer centre, stitching centre, cooking centre, ਇੱਦਾਂ ਦੇ ਕੋਰਸ ਵੀ ਕਰਾਏ ਜਾ ਰਹੇ ਨੇ। ਤੇ ਮੈਂ ਦਾਨੀ ਸੱਜਣਾ ਦੇ ਹੱਥ ਜੋੜ ਕੇ ਬੇਨਤੀ ਹੈ, ਜਿੰਨਾ ਤੁਸੀਂ ਮੰਦਿਰ ਦਾ ਸਾਥ ਦਿੰਦੇ ਹੋ, ਹੋਰ ਵੀ ਜਿਹੜੇ ਸਾਡੇ ਨਾਲ ਅਜੇ ਤੱਕ ਨਹੀਂ ਜੁੜੇ, ਮੰਦਿਰ ਦੇ ਵਿੱਚ ਆ ਕੇ ਬਜਾਜ ਸਾਹਿਬ ਦਾ ਲਾਇਆ ਹੋਇਆ ਬੂਟਾ ਜੋ ਕਿ ਉਸ ਨੂੰ ਕਾਰਿਆਂ ਨੂੰ ਦੇਖੋ ਤੇ ਆਪਣੇ ਜੋ ਨੇਕ ਕਮਾਈ ਹੈ ਉਹਦੀ ਹੁੱਤੀ ਕੁਛ ਨਾ ਕੁਛ ਮੰਦਿਰ ਦੇ ਵਿੱਚ ਜ਼ਰੂਰ ਪਾਓ। ਮੈਂ ਇੱਕ ਵਾਰੀ ਫਿਰ ਜਿੱਥੇ ਸਾਡੇ ਬਹੁਤ ਹੀ ਆਦਰਨੀय ਵਿਜੇ ਕੁਮਾਰ ਚੋਪੜਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸਾਡੇ ਸਿਰ ਤੇ ਵੀ ਹੱਥ ਰੱਖ ਕੇ ਸਾਨੂੰ ਸੇਵਾ ਦੇ ਵਿੱਚ ਲਾਈ ਰੱਖਦੇ ਨੇ। ਉੱਥੇ ਹੀ ਮੈਂ ਸਮੁੱਚੇ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਕਰਦਾ ਵਾਂ, ਸਾਰੀ ਮੰਦਿਰ ਕਮੇਟੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦੇ ਵਿੱਚ ਲਾ- ਸਹਿਯੋਗ ਦੇਣ ਦੀ ਸਾਨੂੰ ਨਾਲ ਸਹਿਯੋਗ ਦਿੰਦੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ।
ਅੱਜ ਤਿੰਨ ਸੌ ਚੌਂਤੀਵਾਂ ਰਾਸ਼ਨ ਵਿਤਰਨ ਸਮਾਰੋਹ ਗਿਆਨ ਸਥਲ ਮੰਦਿਰ ਦੇ ਵਿੱਚ ਕੀਤਾ ਗਿਆ ਹੈ। ਬੜਾ ਫਖਰ ਮਹਿਸੂਸ ਹੁੰਦਾ ਹੈ। ਸੰਨ ਸਤਾਨਵੇਂ ਦੇ ਵਿੱਚ ਜਦੋਂ ਪਹਿਲੀ ਵਾਰ ਇਹ ਪ੍ਰੋਗਰਾਮ ਵਿਧਵਾ ਪੈਨਸ਼ਨ ਸਕੀਮ ਦੇ ਨਾਮ ਤੇ ਸ਼ੁਰੂ ਕੀਤਾ ਗਿਆ ਸੀ, ਇਕੱਤੀ ਵਿਧਵਾ ਔਰਤਾਂ ਨੂੰ ਵਿਜੇ ਚੋਪੜਾ ਜੀ ਦੇ ਆਸ਼ੀਰਵਾਦ ਦੇ ਨਾਲ ਸੜਕ ਦੇ ਉੱਤੇ ਟੈਂਟ ਲਗਾ ਕੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਨਾਲ, ਆਸ਼ੀਰਵਾਦ ਦੇ ਨਾਲ ਅੱਜ ਛੋਟਾ ਜਿਹਾ ਇੱਕ ਲਗਾਇਆ ਹੋਇਆ ਪੌਦਾ ਸਮਾਜ ਦੀ ਸੇਵਾ ਕਰਨ ਦਾ ਬਜਾਜ ਸਾਹਿਬ ਦਾ ਜਿਹੜਾ ਟੀਚਾ ਸੀ, ਉਹਨੂੰ ਪ੍ਰਮੁੱਖ ਰੱਖ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਇੱਕ ਬੋਹੜ ਦਾ ਬ੍ਰਿਕਸ਼ ਬਣ ਚੁੱਕਿਆ ਹੈ। ਸ਼ਹਿਰ ਵਾਸੀ ਇਹਦੇ ਲਈ ਵਧਾਈ ਦੇ ਪਾਤਰ ਨੇ ਔਰ ਅੱਜ ਗਿਆਨ ਸਥਲ ਮੰਦਿਰ ਦੇ ਵਿੱਚ ਜਿਹੜੀ ਟੀਮ ਹੈ, ਉਹਦੀ ਹਰ ਰੋਜ਼ ਇੱਕ ਨਵੀਂ ਸੋਚ ਸਮਾਜ ਦੇ ਪ੍ਰਤੀ ਜਾਗਰਤ ਹੁੰਦੀ ਹੈ ਹੁੰਦੀ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ।
ਔਰ ਤੁਹਾਡੇ ਆਸ਼ੀਰਵਾਦ ਦੇ ਨਾਲ ਔਰ ਜੋ ਵੀ ਚੰਦਾ ਇਕੱਠਾ ਹੁੰਦਾ ਹੈ, ਤੁਹਾਡਾ ਦਿੱਤਾ ਹੋਇਆ ਕੀਮਤੀ ਧਨ, ਉਹਦੇ ਸਹਿਯੋਗ ਦੇ ਨਾਲ ਹੀ ਜਿੱਥੇ ਟੀਮ ਦਾ ਹੌਸਲਾ ਵੱਧਦਾ ਹੈ, ਉੱਥੇ ਆਮ ਆਦਮੀ ਦੀ ਜ਼ਰੂਰਤ ਦੀਆਂ ਚੀਜ਼ਾਂ ਦੀ ਜ਼ਰੂਰਤ ਪੂਰੀ ਕੀਤੀ ਜਾਂਦੀ ਹੈ। ਔਰ ਉਮੀਦ ਕਰਦੇ ਹਾਂ ਸ਼ਹਿਰ ਵਾਸੀਆਂ ਤੋਂ, ਐਸੇ ਤਰ੍ਹਾਂ ਜਿਸ ਤਰ੍ਹਾਂ ਅਠਾਈ ਸਾਲ ਤੋਂ ਤੁਸੀਂ ਸਾਡਾ ਸਹਿਯੋਗ ਕਰਦੇ ਆ ਰਹੇ ਹੋ, ਉਮੀਦ ਕਰਦੇ ਹਾਂ ਕਿ ਐਸੇ ਤਰ੍ਹਾਂ ਸਹਿਯੋਗ ਜਾਰੀ ਰੱਖੋਗੇ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਸੰਜੀਵ ਗੁਪਤਾ, ਸੇਵਾਦਾਰ, ਸ਼੍ਰੀ ਗਿਆਨਸਥਲ ਮੰਦਰ ਸੇਵਾ ਸੁਸਾਇਟੀ। ਜਿਵੇਂ ਕਿ ਤੁਸੀਂ ਅੱਜ ਦੇਖਿਆ ਕਿ ਤਿੰਨ ਸੌ ਚੌਂਤੀਵਾਂ ਰਾਸ਼ਨ ਵਿਤਰਨ ਸਮਾਰੋਹ ਅੱਜ ਇੱਥੇ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸ਼ਹਿਰ ਦੀਆਂ ਬਹੁਤ ਹੀ ਸਨਮਾਨਿਤ ਸ਼ਖਸੀਅਤਾਂ ਨੇ ਹਿੱਸਾ ਲੈ ਕੇ ਆਪਣਾ ਆਪਣਾ ਯੋਗਦਾਨ ਦਿੱਤਾ। ਔਰ ਇੱਥੇ ਅੱਜ ਪਲੱਸ ਟੂ ਔਰ ਟੈਂਥ ਦੇ ਬੱਚੇ, ਜਿਨ੍ਹਾਂ ਨੇ ਨੱਬੇ ਪਰਸੈਂਟ ਤੋਂ ਵੱਧ ਨੰਬਰ ਪ੍ਰਾਪਤ ਕੀਤੇ ਸੀ, ਉਹਨਾਂ ਨੂੰ ਮੰਦਰ ਸਭਾ ਵੱਲੋਂ ਸਨਮਾਨਿਤ ਕੀਤਾ ਗਿਆ ਔਰ ਬੱਚਿਆਂ ਦੇ ਇੱਥੇ ਵਿਚਾਰ ਵੀ ਸੁਣੇ ਗਏ। ਬਹੁਤ ਅੱਛਾ ਪ੍ਰੋਗਰਾਮ ਰਿਹਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਜਿਵੇਂ ਲਗਾਤਾਰ ਤਿੰਨ ਸੌ ਚੌਂਤੀ ਮਹੀਨਿਆਂ ਤੋਂ ਇਹ ਪ੍ਰੋਗਰਾਮ ਚੱਲ ਰਿਹਾ, ਅੱਗੇ ਵੀ ਚੱਲਦਾ ਰਹੇ ਔਰ ਆਪਣਾ ਯੋਗਦਾਨ ਇਹ ਸਾਨੂੰ ਦਿੰਦੇ ਰਹੋ, ਆਪਣਾ ਸਹਿਯੋਗ, ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਵੀ ਤੁਹਾਨੂੰ ਸਰਦਾ ਹੋਵੇ, ਇੱਥੇ ਜ਼ਰੂਰ ਭਗਵਾਨ ਦੀ ਕਿਰਪਾ ਕਰੋ ਤਾਂ ਕਿ ਇਹ ਪ੍ਰੋਗਰਾਮ ਸਾਡਾ ਨਿਰਵਿਘਨ ਚੱਲਦਾ ਰਹੇ। ਧੰਨਵਾਦ ਜੀ।